ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੇ ਸਿੰਘ, ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਸਕੱਤਰ ਸਾਹਿਬ, ਸਾਡੇ ਵੀਰ ਭਾਈ ਬਲਜਿੰਦਰ ਸਿੰਘ ਜੀ ਬਰਿਆਰ, ਨਾਲ ਦਾਸ ਔਰ ਸਾਡਾ ਬੇਟਾ ਲਵ, ਜੋ ਸਵੇਰ ਤੋਂ ਲੈ ਕੇ ਆਪਾਂ ਚੱਲੇ ਹੋਏ ਹਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ 450 ਸਾਲਾ ਜੋਤੀ ਜੋਤ ਪੁਰਬ ਨੂੰ ਮੁੱਖ ਰੱਖ ਕੇ ਅਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਗੱਦੀ ਪੁਰਬ ਨੂੰ 450 ਸਾਲਾ ਸ਼ਤਾਬਦੀ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਦੀਆਂ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ, ਉਸੇ ਸਬੰਧ ਵਿੱਚ ਸਵੇਰ ਤੋਂ ਲੈ ਕੇ ਸਿੰਘ ਚੱਲੇ ਸੀ। ਭੁਲੱਥ ਤੋਂ ਲੈ ਕੇ ਜਿੰਨੇ ਵੀ ਪਿੰਡ ਸਨ, ਭੁਲੱਥਾਂ ਤੋਂ ਲੈ ਕੇ ਮਾਡਲ ਟਾਊਨ ਤੋਂ ਲੈ ਕੇ ਨਡਾਲਾ, ਨਡਾਲੇ ਤੋਂ ਅੱਗੇ ਢਿਲਵਾਂ ਤੱਕ ਜਿੰਨੇ ਵੀ ਸਾਰੇ ਪਿੰਡ ਹਨ, ਸਾਰੇ ਪਿੰਡ ਕਵਰ ਕਰਕੇ ਸਿੰਘ ਇਸ ਟਾਈਮ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਛੇਵੀਂ ਨਡਾਲੇ ਪਹੁੰਚੇ ਹਨ। ਇੱਥੇ ਵੀ ਮੈਨੇਜਰ ਸਾਹਿਬ ਨੂੰ ਸੱਦਾ।